ਸਤਿ ਸ਼੍ਰੀ ਅਕਾਲ ਦੀ ਅੱਜ ਦੇ ਪੰਜਾਬੀ ਰਿਸ਼ਤੇ ਫੋਨ ਨੰਬਰਾਂ ਸਮੇਤ ਨੋਟ ਕਰੋ ਅੱਜ ਦਾ ਪਹਿਲਾ ਰਿਸ਼ਤਾ ਹੈ ਜੱਟ ਸਿੱਖ ਲੜਕੀ ਧੂਰੀ ਸੰਗਰੂਰ ਏਰੀਆ ਜਨਮ 1990 ਕੱਦ 5 ਫੁੱਟ 3 ਇੰਚ ਸਟੱਡੀ ਬੀਟੈਕ ਆਈਟੀ ਪੀਟੀਯੂ ਐਮਐਸ ਕੰਪਿਊਟਰ ਸਾਇੰਸ ਨਿਊਯਾਰਕ ਜੌਬ ਵਰਕਿੰਗ ਐਜ਼ ਸੀਨੀਅਰ ਸੌਫਟਵੇਅਰ ਇੰਜੀਨੀਅਰਿੰਗ ਇਨ ਸੀਐਨਐਨ ਐਟਲੰਟਾ ਜਵਾਤੀਆ ਸੰਪਰਕ ਨੰਬਰ ਹੈ ਜੀ 97796 8720099 ਇਸ ਫੋਨ ਨੰਬਰ ਤੇ ਤੁਸੀਂ ਸੰਪਰਕ ਕਰਕੇ ਇਹਨਾਂ ਤੋਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਜਰਸੀ ਕਿ ਲੜਕਾ ਪਠੜ ਗੋਤ ਲੁਧਿਆਣਾ ਏਰੀਆ ਪੀ ਆਰ ਕੈਨੇਡਾ ਜਨਮ ਮਿ 98 ਕੱਦ 5 ਫੁੱਟ 10 ਇੰਚ ਸਾਰਾ ਪਰਿਵਾਰ ਕੈਨੇਡਾ ਵੈਲ ਸੈਟਲਡ ਹੈ ਸੰਪਰਕ ਨੰਬਰ 98777 39741 ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ ਰਿਸ਼ਤਾ ਆਪਣੀ ਜਾਂਚ ਪੜਤਾਲ ਕਰਕੇ ਹੀ ਕਰੋ ਜੀ ਸਾਡਾ ਕੰਮ ਸਿਰਫ ਐਡ ਪਾਉਣਾ ਹੈ ਬਾਕੀ ਜਾਣਕਾਰੀ ਤੁਸੀਂ ਆਪਣੇ ਪੱਧਰ ਤੇ ਆਪ ਲੈਣੀ ਹੈ ਅਗਲਾ ਰਿਸ਼ਤਾ ਨੋਟ ਕਰੋ ਜੀ ਰਾਮਦਾਸਿਆ ਸਿੱਖ ਲੜਕਾ ਵਰਕ ਪਰਮਿਟ ਤੇ ਕੈਨੇਡਾ ਜਨਮ 2001 ਕੱਦ 5 ਫੁੱਟ 9 ਇੰਚ ਬਤੌਰ ਟਰੱਕ ਡਰਾਈਵਰ ਕੈਨੇਡਾ ਚ ਜੌਬ ਕਰਦਾ ਹੈ ਮਾਤਾ ਪਿਤਾ ਦਾ ਇਕੱਲਾ ਬੇਟਾ ਹੈ ਸੰਪਰਕ ਨੰਬਰ ਹੈ 9872044650 ਇਸ ਫੋਨ ਨੰਬਰ ਤੇ ਤੁਸੀਂ ਸੰਪਰਕ ਕਰਕੇ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ ਸਾਰਿਆਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ वीडियो में लाइक करो तो चैनल सबसक्राइब जरूर करके रखो जी ताकि तो अगली वीडियो आने की अपडेट मिलती रहे अगला रिश्ता नोट करो जी जट सिख लड़का लुधियाना एरिया पी आर कनेडा जन्म उन्नीस सौ सतानवे में, बिजनेस मैनेजमेंट डिप्लोमा कनेडा तो किया है संपर्क नंबर है सतर तीन सौ अस्सी तरताली चार सौ नब्बे ਇਸ ਫੋਨ ਨੰਬਰ ਤੇ ਤੁਸੀਂ ਸੰਪਰਕ ਕਰਕੇ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਜੜਸਿਕ ਲੜਕਾ ਸੰਦੂ ਗੋਤ ਪਟਿਆਲਾ ਏਰੀਆ ਜਨਮ 1994 ਕੱਦ 5 ਫੁੱਟ 11 ਇੰਚ ਸਟੱਡੀ ਵੀ ਟੈਕ ਮਕੈਨੀਕਲ ਇੰਜੀਨੀਅਰਿੰਗ 55000 ਪ੍ਰਤੀ ਮਹੀਨਾ ਸੈਲਰੀ ਜੋ ਮਲਟੀ ਨੈਸ਼ਨਲ ਕੰਪਨੀ ਦੇ ਵਿੱਚ ਜੌਬ ਕਰਦੇ ਹਨ ਪ੍ਰਾਪਰਟੀ ਚਾਰ ਕਿੱਲੇ ਸੰਪਰਕ ਨੰਬਰ ਹੈ ਜੀ 83 602 48921 ਇਹ ਫੋਨ ਨੰਬਰ ਤੇ ਤੁਸੀਂ ਸੰਪਰਕ ਕਰਕੇ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਜਰਸੀ ਦੇ ਲੜਕੇ ਦੋ ਸਕੇ ਭਰਾ ਮੋਗਾ ਏਰੀਆ ਪ੍ਰਾਪਰਟੀ 16 ਕਿਲੇ ਦੋਵੇਂ ਭਰਾ ਕੈਨੇਡਾ ਵੱਡਾ ਪੀਆਰ ਕੈਨੇਡਾ ਜਨਮ 1998 ਛੋਟਾ ਵੈਸਟਰ ਵੀਜੇ ਤੇ ਜਨਮ 1996 ਸੰਪਰਕ ਨੰਬਰ ਹੈ 76969 B500 +1 647 646 2308 ਇਹ ਦੋ ਨੰਬਰ ਨੇ ਜੀ ਇਹਨਾਂ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਜੜਸਿਕ ਲੜਕਾ ਸੰਦੂ ਗਊਤ ਮੰਗਲਿਕ ਪਿਓਰ ਵੈਜੀਟੇਰੀਅਨ ਮੋਗਾ ਵਰਕ ਪਰਮਿਟ ਤੇ ਕੈਲੀਫੋਰਨੀਆ ਯੂ ਐਸ اے ਜਨਮ 1991 ਕੱਦ 6 ਫੁੱਟ ਜੋਬ ਰਜਿਸਟਰਡ ਨਰਸ ਗੁੱਡ ਪੈਕੇਜ ਕਾਫੀ ਅਰਬਨ ਪ੍ਰਾਪਰਟੀ ਹੈ ਜੀ WhatsApp ਨੰਬਰ ਇਹਨਾਂ ਦਾ 985554343660 ਕਾਲ ਯੂਐਸਏ ਦੇ ਟਾਈਮ ਤੇ ਕਰੋ ਜੀ +15104530085 ਇਹ ਇਹਨਾਂ ਦੇ ਸੰਪਰਕ ਨੰਬਰ ਨੇ ਜੀ ਇਹਨਾਂ ਤੇ ਤੁਸੀਂ ਇਹਨਾਂ ਤੋਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਦਸਤਾਰ ਧਾਰੀ ਜੱਟ ਗੁਰਸਿੱਖ ਲੜਕੀ ਗਰੇਵਾਲ ਗੋਤ ਮੁੱਲਾਂਪੁਰ ਲੁਧਿਆਣਾ ਏਰੀਆ ਜਨਮ 2003 ਕੱਦ 5 ਫੁੱਟ 8 ਇੰਚ ਸਟੱਡੀ ਐਮਵੀਵੀਐਸ ਚੌਥਾ ਸਾਲ ਪਿਤਾਜੀ ਆਰਮੀ ਦੇ ਵਿੱਚ ਸੰਪਰਕ ਨੰਬਰ 8872754281 ਇਹ ਫੋਨ ਨੰਬਰ ਤੇ ਤੁਸੀਂ ਸੰਪਰਕ ਕਰਕੇ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ ਰਿਸ਼ਤਾ ਆਪਣੀ ਜਾਂਚ ਪੜਤਾਲ ਕਰਕੇ ਹੀ ਕਰੋ ਜੀ ਸਾਡਾ ਕੰਮ ਸਿਰਫ एड पा है बाकी जानकारी आप लैनी है जी अगला रिश्ता नोट करो जी कश्यप राजपूत मेरा हैंडसम बॉय यूके का वॉर्न है जी उन्नीस सौ सतानवे स्टडी हैगी है बी एस सी कंप्यूटर सैंस विद बिजनेस वेरी गुड जॉब एंड गुड फैमिली बैकग्राउंड संपर्क नंबर है जी जीरो चहत्तर ट्रिपल जीरो दो जीरो जीरो, जीरो चार सौ नौ ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਇਹਨਾਂ ਤੋਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਜੈਤਿਕ ਲੜਤਾ ਢਾੜੀਵਾਲ ਗੂਤ ਦਸਤਾਰ ਧਾਰੀ ਮੋਗਾ ਏਰੀਆ ਵਰਕ ਪਰਮਿਟ ਤੇ ਕੈਨੇਡਾ ਜਨਮ 1996 ਕੱਦ 5 ਫੁੱਟ 10 ਇੰਚ ਸਟੱਡੀ ਐਮਏ ਵੀਐਡ ਪੀਐਸ ਟੈਟ ਐਂਡ ਸੀਟੈਟ ਕਲੀਅਰ ਪ੍ਰਾਪਰਟੀ 4 ਏਕੜ ਹੈ ਜੀ ਸੰਪਰਕ ਨੰਬਰ 7837309594 +1 437 557 9997 ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਰਿਸ਼ਤੇ ਬਾਰੇ ਵਿਸਦੇਰੀ ਜਾਣਕਾਰੀ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਅਦਿੱਤ્ય ਚੱਡਾ ਕਸ਼ਯਪ ਰਾਜਪੂਤ ਪੰਜਾਬੀ ਬੁਆਏ ਸਹੀਬਾਬਾਦ ਗਾਜ਼ੀਆਬਾਦ ਯੂਪੀ ਪੀ ਆਰ ਜਰਮਨ ਮੰਗਲਿਕ ਡੇਟ ਆਫ ਬਰਥ ਹੈ ਇਹਨਾਂ ਦੀ 1997 ਤੇ ਹਾਈਟ ਹੈ 5 ਫੁੱਟ 8 ਇੰਚ ਸਟਡੀ ਵੀਕੋਮ ਜਰਮਨ ਲੈਂਗੁਏਜ 1 ਲੈਵਲ ਫ্রম ਜਰਮਨ ਜੌਬ ਵਰਕਿੰਗ ਇਨ ਕੈਨੇਡੀਅਨ ਐਂਡ ਯੂ ਐਸ ਏ ਬੇਸਡ ਕੰਪਨੀ ਪ੍ਰਾਪਰਟੀ 3 ਓਨ ਹਾਊਸ ਨੇ ਇਹਨਾਂ ਦੇ ਜੀ ਤੇ 1 ਸ਼ਾਪ ਹੈ ਸੰਪਰਕ ਨੰਬਰ ਹੈ 98104 12679 ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਜਰਸੀਕ ਲੜਕਾ ਸੰਗਰੂਰ ਏਰੀਆ ਉਮਰ 40 ਸਾਲ ਤਲਾਕशुदा ਇੱਕ ਛੋਟਾ ਬੱਚਾ ਸੰਪਰਕ ਨੰਬਰ ਹੈ ਜੀ ਇਹਨਾਂ ਦਾ 98395 20810 ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਜਾਣਕਾਰੀ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ RAMGADIYA ਸਿੱਖ ਲੜਕਾ 38 ਗੋਤਮਹਾਲੀ ਏਰੀਆ ਜਨਮ 1992 ਕੱਦ 5 ਫੁੱਟ 6 ਇੰਚ ਸਟੱਡੀ ਡਿਪਲੋਮਾ ਆਰਕੀਟੈਕਟ ਐਂਡ ਵੀਟੈਕ ਸਿਵਲ ਇੰਜੀਨੀਅਰਿੰਗ ਪ੍ਰਾਈਵੇਟ ਜੌਬ ਕਰਦਾ ਹੈ ਮੋਹਾਲੀ ਚ ਸੰਪਰਕ ਨੰਬਰ 7986107099 ਇਸ ਫੋਨ ਨੰਬਰ ਤੇ ਤੁਸੀਂ ਸੰਪਰਕ ਕਰਕੇ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ ਇੱਕ ਸਾਰਿਆਂ ਨੂੰ ਫੇਰ ਤੋਂ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਬਾਅਦ ਸ਼ੇਅਰ ਤੇ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਕੇ ਰੱਖੋ ਜੀ ਵੀਡੀਓ ਦੇ ਅਖੀਰ ਤੱਕ ਜੁੜੇ ਰਹਿਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ